ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਸੀਐਮ ਭਗਵੰਤ ਸਿੰਘ ਮਾਨ ਉਹਨਾਂ ਨੇ ਵੀ ਲਗਾਤਾਰ ਕਹਿਤਾ ਕਿ ਦੋ ਟੁੱਕ ਸਾਡਾ, ਅਸੀਂ ਇਹ ਕਦੇ ਵੀ ਮਨਜ਼ੂਰ ਨਹੀਂ ਸਾਨੂੰ ਇਹ ਜੋ ਹੋ ਰਿਹਾ।
ਜੋ ਇਹ ਪਾਣੀਆਂ ਦੀ ਚੋਰੀ ਸੈਂਟਰ ਸਰਕਾਰ BMD BBMB through, ਜੋ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ, ਉਹਦੇ ਥਰੂ 8500 ਵੀ ਪਾਣੀ ਜਿਵੇਂ ਇਹ ਹਰਿਆਣੇ ਨੂੰ ਦੇਣ ਲੱਗੀ ਆ। ਮੈਂ ਦੱਸਣਾ ਚਾਹੁੰਦਾ ਕਿ ਜੋ ਹਰਿਆਣੇ ਨੂੰ ਬਣਦਾ ਪਾਣੀ ਸੀ, ਉਹ ਖਤਮ ਹੋ ਚੁੱਕਿਆ, ਦਿੱਤਾ ਜਾ ਚੁੱਕਿਆ। ਔਰ ਇਹਨਾਂ ਨੇ ਕੀ ਕੀਤਾ ਕਿ ਜੋ ਇਹ BMD ਆ, BBMB ਦੇ ਥਰੂ ਇਹਨਾਂ ਨੇ ਸਿੱਧਾ ਹੀ ਪਾਣੀ ਦੇ ਦਿੱਤਾ, ਜੋ ਕਿ ਸਾਡਾ ਹੱਕ ਆ। ਉਹਦੇ ਤੇ ਇਹਨਾਂ ਨੇ ਧੱਕੇਸ਼ਾਹੀ ਕੀਤੀ ਆ, ਜੋ ਵੀ ਕੀਤੀ ਆ। ਜੇ ਇਹ ਕਿਤੇ ਪਾਣੀ ਹਰਿਆਣੇ ਚੋਂ ਆਂਦਾ ਹੁੰਦਾ, ਕੀ ਇਹ ਸਾਨੂੰ ਦਿੰਦੇ? 8500 ਤਾਂ ਛੱਡੋ, ਤੁਸੀਂ ਸਾਨੂੰ ਇਹ 85 ਨਾ ਦਿੰਦੇ। ਸੋ ਗੱਲ ਇਹ ਆ ਵੀ ਪੰਜਾਬ ਹਮੇਸ਼ਾ ਦਰਿਆ ਦਿਲੀ ਲਈ ਮਸ਼ਹੂਰ ਰਿਹਾ।
ਹਰਿਆਣਾ ਦੇ ਸੀਐਮ ਦਾ ਬਿਆਨ ਆਇਆ, ਕਹਿੰਦੇ ਕਿ ਜਿਹੜਾ ਪਾਣੀ ਹੈ ਸਿਆਸਤ ਕੀਤੀ ਜਾ ਰਹੀ ਹੈ, ਇੱਥੇ ਸਿਆਸਤ ਨਾ ਕੀਤੀ ਜਾਵੇ, ਪਾਣੀ ਤੇ ਕਿਸੇ ਦਾ ਹੱਕ ਨਹੀਂ ਹੈਗਾ ਕਹਿੰਦੇ।
ਸਿਆਸਤ ਤਾਂ ਸ਼ੁਰੂ ਤੋਂ ਸੈਂਟਰ ਸਰਕਾਰ ਪੰਜਾਬ ਦੀ ਕਿਸਾਨੀ ਨਾਲ ਕਰਦੀ ਰਹੀ ਹੈ। ਸੋ ਸਿਆਸਤ ਕਰਨੀ ਤਾਂ ਪੰਜਾਬੀਆਂ ਨੂੰ ਨਹੀਂ ਆਉਂਦੀ। ਪੰਜਾਬੀਆਂ ਨੂੰ ਤਾਂ ਦੋ ਕੰਮ ਕਰਨੇ ਆਉਂਦੇ ਆ, ਜਾਂ ਦਾਨ ਦੇਣਾ ਆਉਂਦਾ ਜਾਂ ਲੜਨਾ। ਸੋ ਸ਼ੁਰੂ ਤੋਂ ਸਾਡੇ ਤੁਸੀਂ ਪਤਾ ਜੋ ਸਾਡੇ ਗੁਰੂਆਂ ਪੀਰਾਂ ਦੀ ਮਿਸਾਲ ਅਸੀਂ ਦਿੰਦੇ ਆ ਰਹੇ ਹਾਂ ਕਿ ਪੰਜਾਬੀ ਹੋਣ ਦਾ ਗਰਵ ਆ। ਸੋ ਪੰਜਾਬੀ ਹਮੇਸ਼ਾ ਪਿੱਠ ਪਿੱਛੋਂ ਲੜਾਈ ਨਹੀਂ ਲੜਦੇ, ਜੋ ਕਿ ਬੀਜੇਪੀ ਦੀ ਆਦਤ ਹੈ।
ਚੇਅਰਮੈਨ ਸਾਹਿਬ, ਕਿਵੇਂ ਦੇਖਦੇ ਹੋ ਅੱਜ ਵਿਰੋਧ ਕੀਤਾ ਜਾ ਰਿਹਾ ਪਾਣੀ ਦਾ, ਜਿਹੜਾ ਪਾਣੀ ਹਰਿਆਣੇ ਨੂੰ ਦਿੱਤਾ ਜਾਣਾ ਹੈ ਉਸ ਦੇ ਕਰਕੇ ਆਮ ਆਦਮੀ ਪਾਰਟੀ ਦੇ ਵਰਕਰ ਹੋਣ ਚਾਹੇ ਉਹ ਸੀਐਮ ਸਾਹਿਬ ਹੋਣ, ਉਹਨਾਂ ਦਾ ਵੀ ਬਿਆਨ ਆ ਗਿਆ, ਸੜਕਾਂ ਤੇ ਉਤਰੇ।
ਦੇਖੋ ਜੀ, ਪੰਜਾਬ ਦਾ ਪਾਣੀ ਆ, ਇਹ ਤੇ ਪੰਜਾਬ ਦਾ ਹੱਕ ਆ। ਸਾਨੂੰ ਜੋ ਵੀ ਪ੍ਰੋਟੈਸਟ ਕਰਨਾ ਪਿਆ ਕਰਾਂਗੇ। ਇਹ ਤੇ ਪਾਣੀ ਦਾ ਤੁਪਕਾ ਵੀ ਅਸੀਂ ਹਰਿਆਣੇ ਨੂੰ ਨਹੀਂ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਣਾ ਸਵਾਗਤ ਕਰਦਾ। ਪਾਣੀਆਂ ਦੇ ਮੁੱਦੇ ਨੂੰ ਲੈ ਕੇ ਸਿਆਸਤ ਲਗਾਤਾਰ ਗਰਮਾਈ ਹੋਈ ਹੈ। ਪਾਣੀਆਂ ਦੀ ਗੱਲ ਕਰੀਏ ਤਾਂ ਪਾਣੀ ਜਿਹੜਾ ਹਰਿਆਣੇ ਨੂੰ 8500 ਕਿਊਸਿਕ ਜਿਹੜਾ ਪਾਣੀ ਦੇਣ ਦੀ ਗੱਲ ਆਖੀ ਜਾ ਰਹੀ ਹੈ, ਜਿਸ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਲਗਾਤਾਰ ਇਹ ਕਹਿ ਦਿੱਤਾ ਗਿਆ ਹੈ, ਦੋ ਟੁੱਕ ਜਵਾਬ ਦੇ ਦਿੱਤਾ ਗਿਆ ਹੈ ਕਿ ਸਾਨੂੰ ਇਹ ਪਾਣੀ ਮਨਜ਼ੂਰ ਨਹੀਂ ਹੈਗਾ। ਤਾਂ ਪੰਜਾਬ ਭਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ, ਸੈਂਟਰ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਪਾਣੀ ਹੈ ਪੰਜਾਬ ਦਾ, ਨਹੀਂ ਤੁਹਾਡੇ ਸਾਹਿਬ ਦਾ। ਤਾਂ ਅਜਿਹੇ ਪੰਪਲੇਟ ਫੜ ਕੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਮਾਛੀਵਾੜਾ ਸਾਹਿਬ ਦੇ ਵਿੱਚ ਨਗਰ ਕੌਂਸਲ ਦੇ ਪ੍ਰਧਾਨ ਮੋਹਿਤ ਕੁੰਦਰਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਪਾਣੀਆਂ ਨੂੰ ਲੈ ਕੇ ਸਿਆਸਤ ਲਗਾਤਾਰ ਗਰਮਾਈ ਹੋਈ ਹੈ। ਇਹ ਕਹਿਣਾ ਹੈ ਕਿ 8500 ਕਿਊਸਿਕ ਪਾਣੀ ਜਿਹੜਾ ਹੈ ਹਰਿਆਣੇ ਨੂੰ ਦਿੱਤਾ ਜਾ ਰਿਹਾ ਹੈ। ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਸੀਐਮ ਭਗਵੰਤ ਸਿੰਘ ਮਾਨ ਉਹਨਾਂ ਨੇ ਵੀ ਲਗਾਤਾਰ ਕਹਿਤਾ ਕਿ ਦੋ ਟੁੱਕ ਸਾਡਾ, ਅਸੀਂ ਇਹ ਕਦੇ ਵੀ ਮਨਜ਼ੂਰ ਨਹੀਂ ਸਾਨੂੰ ਇਹ ਜੋ ਹੋ ਰਿਹਾ।
ਜੋ ਇਹ ਪਾਣੀਆਂ ਦੀ ਚੋਰੀ ਸੈਂਟਰ ਸਰਕਾਰ BBMB through, ਜੋ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ, ਉਹਦੇ ਥਰੂ 8500 ਮੈਟ੍ਰਿਕ ਪਾਣੀ ਜਿਵੇਂ ਇਹ ਹਰਿਆਣੇ ਨੂੰ ਦੇਣ ਲੱਗੀ ਆ। ਮੈਂ ਦੱਸਣਾ ਚਾਹੁੰਦਾ ਕਿ ਜੋ ਹਰਿਆਣੇ ਨੂੰ ਬਣਦਾ ਪਾਣੀ ਸੀ, ਉਹ ਖਤਮ ਹੋ ਚੁੱਕਿਆ, ਦਿੱਤਾ ਜਾ ਚੁੱਕਿਆ। ਉਸ ਤੋਂ ਇਲਾਵਾ ਇਹ ਜ਼ਿਆਦਾ ਪਾਣੀ ਮੰਗਦੇ ਸੀ, ਜਿਹਦਾ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਸਾਡੀ ਪਾਰਟੀ ਨੇ ਵਿਰੋਧ ਕੀਤਾ। ਔਰ ਇਹਨਾਂ ਨੇ ਕੀ ਕੀਤਾ ਕਿ ਜੋ ਇਹ BMD ਆ, BBMB ਦੇ ਥਰੂ ਇਹਨਾਂ ਨੇ ਸਿੱਧਾ ਹੀ ਪਾਣੀ ਦੇਤਾ, ਜੋ ਕਿ ਸਾਡਾ ਹੱਕ ਆ। ਉਹਦੇ ਤੇ ਇਹਨਾਂ ਨੇ ਧੱਕੇਸ਼ਾਹੀ ਕੀਤੀ ਆ, ਜੋ ਵੀ ਕੀਤੀ ਆ। ਸੋ ਅੱਜ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਬਿਆਨ ਵੀ ਆਇਆ ਕਿ ਅਸੀਂ ਅਦਾਲਤ 'ਚ ਜਾਵਾਂਗੇ, ਅਸੀਂ ਉਹ ਪਾਣੀ ਬਿਲਕੁਲ ਨਹੀਂ ਦੇਣਾ। ਸੋ ਜੋ ਇਹ ਰੋਸ ਧਰਨਾ, ਇਹ ਸਾਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਆਮ ਪਾਰਟੀ ਦੇ ਵਰਕਰ ਨੇ, ਜਿੱਥੇ ਐਮਐਲਏ ਸਤਿਕਾਰਯੋਗ ਸਾਡੇ ਐਮਐਲਏ ਜਗਤਾਰ ਸਿੰਘ ਦਿਆਲਪੁਰਾ, ਉਹਨਾਂ ਨੇ ਆਉਣਾ ਸੀ, ਉਹ ਕਿਸੇ ਕਾਰਨ ਚੰਡੀਗੜ੍ਹ ਮੀਟਿੰਗ 'ਚ ਸੀ। ਉਹਨਾਂ ਦੇ ਇੱਕ ਸੁਨੇਹੇ ਤੇ ਸਾਡੇ ਸਮੂਹ ਕੌਂਸਲਰ, ਸਾਡੇ ਚੇਅਰਮੈਨ ਸਾਹਿਬ ਔਰ ਸਾਡੇ ਸਾਰੇ ਜੁਝਾਰੂ ਵਰਕਰ ਛੋਟੇ ਜਿਹੇ ਸੱਦੇ ਤੇ ਹਾਜ਼ਰ ਹੋਏ ਨੇ। ਅਸੀਂ ਸਿਰਫ ਇਹ ਚਾਹੁੰਦੇ ਹਾਂ ਕਿ ਜੋ ਪੰਜਾਬ ਦਾ ਹੱਕ ਆ, ਉਹ ਪੰਜਾਬ ਦਾ ਹੀ ਹੱਕ ਆ। ਜੇ ਇਹ ਕਿਤੇ ਪਾਣੀ ਹਰਿਆਣੇ ਚੋਂ ਆਉਂਦਾ ਹੁੰਦਾ, ਕੀ ਇਹ ਸਾਨੂੰ ਦਿੰਦੇ? 8500 ਤਾਂ ਛੱਡੋ ਤੁਸੀਂ, ਸਾਨੂੰ ਇਹ 85 ਨਾ ਦਿੰਦੇ। ਸੋ ਗੱਲ ਇਹ ਆ ਵੀ ਪੰਜਾਬ ਹਮੇਸ਼ਾ ਦਰਿਆ ਦਿਲੀ ਲਈ ਮਸ਼ਹੂਰ ਰਿਹਾ, ਪਰ ਐਤਕੀ ਅਸੀਂ ਦਿਲ ਜ਼ਰੂਰ ਆ, ਪਰ ਦਰਿਆ ਦਾ ਪਾਣੀ ਨਹੀਂ ਦੇਣਾ। ਸੋ ਇਸ ਕਰਕੇ ਅਸੀਂ ਜੋ ਪਾਰਟੀ ਸਾਨੂੰ ਸੇਵਾ ਲਾਊ, ਕਿਤੇ ਧਰਨਾ ਲਾਊ, ਕਿਤੇ ਪ੍ਰੋਟੈਸਟ ਦੀ ਡਿਊਟੀ ਲਾਊਗੀ, ਜਿੰਨੇ ਅਸੀਂ ਜੁਝਾਰੀ ਸਾਡੇ ਕੌਂਸਲਰ ਮੌਜੂਦ ਨੇ, ਸਾਡੇ ਚੇਅਰਮੈਨ, ਜਿੰਨੇ ਵੀ ਸਾਡੇ ਆਮ ਵਰਕਰ ਪਾਰਟੀ ਦੇ ਮੌਜੂਦ ਨੇ, ਅਸੀਂ ਪਾਰਟੀ ਦੇ ਦਿਸ਼ਾ ਨਿਰਦੇਸ਼ ਹੇਠ ਪਾਣੀ ਦੀ ਬੂੰਦ ਲਈ ਅੰਤ ਤੱਕ ਲੜਾਂਗੇ।
ਹਰਿਆਣਾ ਦੇ ਸੀਐਮ ਦਾ ਬਿਆਨ ਆਇਆ, ਕਹਿੰਦੇ ਕਿ ਜਿਹੜਾ ਪਾਣੀ ਹੈ ਸਿਆਸਤ ਕੀਤੀ ਜਾ ਰਹੀ ਹੈ, ਇੱਥੇ ਸਿਆਸਤ ਨਾ ਕੀਤੀ ਜਾਵੇ, ਪਾਣੀ ਤੇ ਕਿਸੇ ਦਾ ਹੱਕ ਨਹੀਂ ਹੈਗਾ ਕਹਿੰਦੇ।
ਸਿਆਸਤ ਤਾਂ ਸ਼ੁਰੂ ਤੋਂ ਸੈਂਟਰ ਸਰਕਾਰ ਪੰਜਾਬ ਦੀ ਕਿਸਾਨੀ ਨਾਲ ਕਰਦੀ ਰਹੀ ਆ, ਹਰਿਆਣੇ ਨੂੰ ਪਹਿਲ ਦਿੰਦੀ ਰਹੀ ਆ, ਕਿਉਂਕਿ ਹਰਿਆਣੇ 'ਚ ਇਹਨਾਂ ਦੀ ਸਰਕਾਰ ਅਤੇ ਪੰਜਾਬ ਨੂੰ ਰੋਲਦੀ ਰਹੀ ਆ। ਸੋ ਸਿਆਸਤ ਕਰਨੀ ਤਾਂ ਪੰਜਾਬੀਆਂ ਨੂੰ ਨਹੀਂ ਆਉਂਦੀ। ਪੰਜਾਬੀਆਂ ਨੂੰ ਤਾਂ ਦੋ ਕੰਮ ਕਰਨੇ ਆਉਂਦੇ ਆ, ਜਾਂ ਦਾਨ ਦੇਣਾ ਆਉਂਦਾ ਜਾਂ ਲੜਨਾ ਆਉਂਦਾ। ਤੇ ਸ਼ੁਰੂ ਤੋਂ ਸਾਡੇ ਤੁਸੀਂ ਪਤਾ ਜੋ ਸਾਡੇ ਗੁਰੂਆਂ ਪੀਰਾਂ ਦੀ ਮਿਸਾਲ ਅਸੀਂ ਦਿੰਦੇ ਆ ਰਹੇ ਹਾਂ ਕਿ ਪੰਜਾਬੀ ਪੰਜਾਬੀ ਹੋਣ ਦਾ ਗਰਵ ਆ। ਸੋ ਪੰਜਾਬੀ ਹਮੇਸ਼ਾ ਪਿੱਠ ਪਿੱਛੋਂ ਲੜਾਈ ਨਹੀਂ ਲੜਦੇ, ਜੋ ਕਿ ਬੀਜੇਪੀ ਦੀ ਆਦਤ ਆ। ਸੋ ਜੇ ਅੱਜ ਅਸੀਂ ਧਰਨਾ ਦਿੱਤਾ ਤਾਂ ਇਸੇ ਲਈ ਦਿੱਤਾ ਕਿ ਸਾਡੇ ਇਹ ਆਉਣ ਵਾਲੀਆਂ ਪੀੜ੍ਹੀਆਂ, ਸਾਡੀਆਂ ਨਸਲਾਂ ਦਾ ਹੱਕ ਆ, ਅਸੀਂ ਇਹਨੂੰ ਜ਼ਾਇਆ ਨਹੀਂ ਕਰਨਾ।
ਜਿਹੜਾ Bbmb ਦੇ ਵੱਲੋਂ ਬਿਆਨ ਦਿੱਤਾ ਗਿਆ, ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਉਸ ਦੇ ਬਾਅਦ ਉਹਨਾਂ ਦਾ ਡਾਇਰੈਕਟਰ ਜਿਹੜਾ ਵਾਟਰ ਡਿਪਾਰਟਮੈਂਟ ਦਾ, ਉਹ ਵੀ ਬਦਲ ਦਿੱਤਾ ਗਿਆ, ਉਸ ਨੂੰ ਕਿਵੇਂ ਦੇਖਦੇ ਹੋ?
ਉਹ ਇਸ ਤੋਂ ਵੱਧ ਧੱਕੇਸ਼ਾਹੀ ਕੌਣ ਕਰ ਰਿਹਾ? ਇਹ ਸਾਡੇ ਨਾਲੋਂ ਵੱਧ ਤਾਂ ਇਹ ਆਪ ਹੀ ਕਰ ਰਹੇ ਨੇ। ਉਲਟਾ ਚੋਰ ਕੋਤਵਾਲ ਕੋ ਡਾਂਟੇ, ਨਾਲੇ ਚੋਰ ਨਾਲੇ ਚਤਰਾਈਆਂ। ਪੰਜਾਬ ਦਾ ਹੱਕ ਆ, ਸੋ ਅਸੀਂ ਪੰਜਾਬ ਦਾ ਹੱਕ ਇੰਨੀ ਛੇਤੀ ਨਹੀਂ ਜਾਣ ਦੇਵਾਂਗੇ। ਬਾਕੀ ਜੋ ਸਾਡੇ ਮਾਨਯੋਗ ਅਰਵਿੰਦ ਕੇਜਰੀਵਾਲ ਜੀ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ, ਸਾਡੇ ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ, ਜੋ ਉਹਨਾਂ ਦੇ ਦਿਸ਼ਾ ਨਿਰਦੇਸ਼ ਹੋਣਗੇ, ਅਸੀਂ ਬਿਲਕੁਲ ਉਹਨਾਂ ਨਾਲ ਮੋਢਾ ਨਾਲ ਮੋਢਾ ਲਾ ਕੇ ਖੜੇ ਹਾਂ।
ਸੀਐਮ ਭਗਵੰਤ ਸਿੰਘ ਮਾਨ ਕਹਿੰਦੇ ਸਾਨੂੰ ਇਹ ਮਨਜ਼ੂਰ ਹੀ ਨਹੀਂ ਹੈਗਾ, ਜੇ ਇਹ ਤੋਂ ਅੱਗੇ ਦਾ ਕੋਈ ਪ੍ਰੋਟੈਸਟ ਕਰਨਾ ਪਿਆ ਜਾਂ ਹੋਰ ਰੋਸ ਮੁਜ਼ਾਹਰੇ ਕਰਨੇ ਪਏ ਜਾਂ ਕਿਤੇ ਜਾ ਕੇ ਧਰਨੇ ਲਗਾਉਣੇ ਪਏ, ਕਿ ਉਹ ਵੀ ਆਮ ਆਦਮੀ ਪਾਰਟੀ ਦੇ ਵਰਕਰ ਨਾਲ।
ਸਾਰੀ ਬਿਲਕੁਲ ਜੀ, ਜਿੰਨੇ ਅਸੀਂ ਇੱਥੇ ਮੌਜੂਦ ਖੜੇ ਆ, ਤਾਂ ਇੱਕ ਛੋਟੇ ਜਿਹੇ ਸੱਦੇ ਤੇ ਇਕੱਠ ਕੀਤਾ। ਜਦੋਂ ਸਾਨੂੰ ਸੁਨੇਹਾ ਲੱਗੂਗਾ, ਜੇ ਬੱਸਾਂ ਭਰ ਕੇ ਜਾਣ ਦੀ ਡਿਊਟੀ ਲਾਊਗੀ ਤਾਂ ਵੱਧ ਤੋਂ ਵੱਧ ਬੱਸਾਂ ਮਾਛੀਵਾੜਾ ਹਲਕੇ ਤੋਂ ਸਰਦਾਰ ਜਗਤਾਰ ਸਿੰਘ ਦਿਆਲਪੁਰਾ ਦੀ ਰਹਿਨੁਮਾਈ ਦੇ ਵਿੱਚ ਸਭ ਤੋਂ ਵੱਡਾ, ਮੈਂ ਤੁਹਾਡੇ ਚੈਨਲ ਤੇ ਫੇਰ ਕਹਿਣਾ ਵੀ ਜੋ ਅਸੀਂ ਕਹਿੰਦੇ ਹਾਂ, ਅਸੀਂ ਕਰਦੇ ਜ਼ਰੂਰ ਹਾਂ। ਸਭ ਤੋਂ ਵੱਡਾ ਕਾਫਲਾ ਪੰਜਾਬ 'ਚ ਅਸੀਂ ਜਗਤਾਰ ਸਿੰਘ ਸਾਡੇ ਜੋ ਸਤਿਕਾਰਯੋਗ ਵਿਧਾਇਕ ਨੇ, ਉਹਨਾਂ ਦੀ ਰਹਿਨੁਮਾਈ 'ਚ ਸਭ ਤੋਂ ਵੱਡਾ ਕਾਫਲਾ ਵਿਧਾਨ ਸਭਾ ਸਮਰਾਲੇ ਤੋਂ ਲੈ ਕੇ ਜਾਵਾਂਗੇ।
ਚੇਅਰਮੈਨ ਸਾਹਿਬ, ਕਿਵੇਂ ਦੇਖਦੇ ਹੋ ਅੱਜ ਵਿਰੋਧ ਕੀਤਾ ਜਾ ਰਿਹਾ ਪਾਣੀ ਦਾ, ਜਿਹੜਾ ਪਾਣੀ ਹਰਿਆਣੇ ਨੂੰ ਦਿੱਤਾ ਜਾਣਾ ਹੈ ਉਸ ਦੇ ਕਰਕੇ ਆਮ ਆਦਮੀ ਪਾਰਟੀ ਦੇ ਵਰਕਰ ਹੋਣ ਚਾਹੇ ਉਹ ਸੀਐਮ ਸਾਹਿਬ ਹੋਣ, ਉਹਨਾਂ ਦਾ ਵੀ ਬਿਆਨ ਆ ਗਿਆ, ਸੜਕਾਂ ਤੇ ਉਤਰੇ ਹੋਏ ਨੇ।
ਦੇਖੋ ਜੀ, ਪੰਜਾਬ ਦਾ ਪਾਣੀ ਆ, ਇਹ ਤੇ ਪੰਜਾਬ ਦਾ ਹੱਕ ਆ। ਸਾਨੂੰ ਜੋ ਵੀ ਪ੍ਰੋਟੈਸਟ ਕਰਨਾ ਪਿਆ ਕਰਾਂਗੇ। ਇਹ ਤੇ ਪਾਣੀ ਦਾ ਤੁਪਕਾ ਵੀ ਅਸੀਂ ਹਰਿਆਣੇ ਨੂੰ ਨਹੀਂ ਜਾਣ ਦੇਵਾਂਗੇ।
ਤਾਂ ਬਿਲਕੁਲ ਦੇਖ ਸਕਦੇ ਹੋ ਤੁਸੀਂ ਹੱਥ ਦੇ ਵਿੱਚ ਜਿਹੜੇ ਬੈਨਰ ਫੜੇ ਹੋਏ ਨੇ, ਪੋਸਟਰ ਫੜੇ ਹੋਏ ਨੇ, ਜਿਨ੍ਹਾਂ ਦੇ ਉੱਤੇ ਲਿਖਿਆ ਪੰਜਾਬ ਦੇ ਪਾਣੀਆਂ ਉੱਪਰ ਪੰਜਾਬੀਆਂ ਦਾ ਹੀ ਹੱਕ ਹੈ, ਪਾਣੀ ਹੈ ਪੰਜਾਬ ਦਾ, ਨਹੀਂ ਤੁਹਾਡੇ ਸਾਹਿਬ ਦਾ, ਇਹ ਤਸ਼ੱਦਦ ਹੋਣ ਨਹੀਂ ਦੇਣਾ, ਪਾਣੀ ਸਾਡਾ ਖੋਣ ਨਹੀਂ ਦੇਣਾ। ਤਾਂ ਇਸ ਕਰਕੇ ਪੰਜਾਬ ਭਰ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਕਹਿੰਦੇ ਜਿਹੜਾ ਪਾਣੀ ਹੈ, ਪਾਣੀ ਕਿਸੇ ਹਰਿਆਣੇ ਦਾ ਪਾਣੀ ਨਹੀਂ ਹੈਗਾ, ਅਸੀਂ ਆਪਣੇ ਪੰਜਾਬ ਦਾ ਪਾਣੀ ਨਹੀਂ ਦੇਣ ਦਿੱਤੇ ਜਾਵਾਂਗੇ। ਇਸ ਦੇ ਲਈ ਜੇ ਸਾਨੂੰ ਧਰਨੇ ਮੁਜ਼ਾਹਰੇ ਕਰਨੇ ਪੈਂਦੇ ਨੇ ਜਾਂ ਰੋਸ ਪ੍ਰਦਰਸ਼ਨ ਕਰਨਾ ਪੈਂਦਾ ਜਾਂ ਕਿਤੇ ਕਾਫਲਾ ਲੈ ਕੇ ਜਾਣਾ ਪੈਂਦਾ ਤਾਂ ਅਸੀਂ ਉਹ ਵੀ ਲੈ ਕੇ ਜਾਵਾਂਗੇ। ਤਾਂ ਹੋਰ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।